ਇਹ ਕਿ ਠੰਡ ਵਿੱਚ ਕੋਈ ਸਵਾਰੀ ਨਹੀਂ ਆ ਕੇ ਖੁਸ਼ ਹੈਗੀ। ਪਹਿਲਾਂ ਇਹ
5 ਸਾਲ ਦੀ ਸਜ਼ਾ ਤੇ ਨਾਲ ਲੱਖ ਰੁਪਏ ਦਾ ਜੁਰਮਾਨਾ।
ਕੜਾਕੇ ਦੀ ਠੰਡ ਵਿੱਚ ਜਿੱਥੇ ਲੋਕ ਘਰਾਂ ਵਿੱਚੋਂ ਬਾਹਰ ਨਿਕਲਣ ਲਈ ਪਰਹੇਜ਼ ਕਰ ਰਹੇ ਨੇ, ਉੱਥੇ ਹੀ ਉਹਨਾਂ ਲੋਕਾਂ ਨੂੰ ਬਾਹਰ ਜਾਣਾ ਪੈਂਦਾ ਹੈ ਜਿਨ੍ਹਾਂ ਨੇ ਰੁਜ਼ਗਾਰ ਦੇ ਸਾਧਨ ਬਣਾਉਣੇ, ਆਪਣਾ ਘਰ ਪਰਿਵਾਰ ਚਲਾਉਣਾ ਵਾ। ਅਤੇ ਠੰਡ ਨੇ ਕਿੰਨਾ ਕੁ ਅਸਰ ਰੁਜ਼ਗਾਰ 'ਤੇ ਪਾਇਆ ਵਾ, ਘਰੋਂ ਲੋਕ ਘੱਟ ਬਾਹਰ ਨਿਕਲ ਰਹੇ ਨੇ ਔਰ ਕੰਮਕਾਰ 'ਚ ਕਿੰਨਾ ਕੁ ਫਰਕ ਪਿਆ ਵਾ। ਇੱਥੇ ਮੈਂ ਦੇਖ ਰਿਹਾ ਕਿ ਠੰਡ ਤੋਂ ਬਚਣ ਲਈ ਕੁਝ ਵੀਰ ਅੱਗ ਸੇਕ ਰਹੇ ਨੇ ਤੇ ਇਹ ਵੀ ਵੀਰ ਮਿਹਨਤੀ ਵੀਰ ਨੇ, ਗੱਲਬਾਤ ਇਹਨਾਂ ਦੇ ਨਾਲ ਕਰਦੇ ਆ ਵੀ ਠੰਡ ਦਾ ਇਹਨਾਂ ਦੇ ਕੰਮਕਾਰ ਤੇ ਕਿੰਨਾ ਕੁ ਅਸਰ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਵੀਰੇ, ਤੁਹਾਡਾ ਠੰਡ ਦੇ ਨਾਲ ਤੁਹਾਡੇ ਕੰਮਕਾਰ ਤੇ ਕਿੰਨਾ ਅਸਰ ਪਿਆ ਜੀ?
ਠੰਡ ਨਾਲ ਭਾਈ ਤੁਹਾਨੂੰ ਪਤਾ ਹੀ ਹੈ, ਸਵਾਰੀ ਆਉਂਦੀ ਨਹੀਂ ਆ ਅਤੇ ਠੰਡ ਕਰਕੇ ਕੋਈ ਵੀ ਨਹੀਂ ਬਾਹਰ ਨਿਕਲਦਾ ਅਤੇ ਇਸ ਕਰਕੇ ਕੰਮ 'ਤੇ ਤੁਹਾਨੂੰ ਪਤਾ ਅਸਰ ਪੈਣਾ ਹੀ ਆ। ਅਤੇ ਨਾਲੇ ਆਟੋ ਚਾਲਕ ਆ ਅਸੀਂ ਅਤੇ ਕੰਮ 'ਤੇ ਤੁਹਾਨੂੰ ਪਤਾ ਵੀ ਇਹ ਕਿ ਠੰਡ ਵਿੱਚ ਕੋਈ ਸਵਾਰੀ ਨਹੀਂ ਆ ਕੇ ਖੁਸ਼ ਹੈਗੀ। ਪਹਿਲਾਂ ਇਹ ਵੀ ਥੋੜ੍ਹਾ ਸੀਕ 'ਤੇ ਬਣਦਾ ਮੌਸਮ ਸੀ ਅਤੇ ਸਵਾਰੀ ਸਵੂਰੀ ਆ ਜਾਂਦੀ ਸੀ, ਕੋਈ 400-500 ਰੁਪਈਆ ਬਣ ਜਾਂਦਾ ਸੀ। ਹੁਣ ਤਾਂ ਇਹੋ ਹੀ ਆ, 100-150 ਦੀ ਗੇਮ ਰਹਿ ਗਈ ਜੀ ਅਤੇ ਘਰ ਦਾ ਗੁਜ਼ਾਰਾ ਹੀ ਬੜੀ ਮੁਸ਼ਕਿਲ ਚੱਲ ਰਿਹਾ।
ਹੁਣ ਤੁਸੀਂ ਕਿਹਾ ਕਿ 100 150 ਦੀ ਗੇਮ ਰਹਿ ਗਈ ਹੈ। 100 150 ਤੇ ਵੀਰੇ ਮਜ਼ਦੂਰ ਦੀ ਵੀ ਦਿਹਾੜੀ ਨਹੀਂ, ਤੁਸੀਂ ਕਿੱਦਾਂ ਗੁਜ਼ਾਰਾ ਕਰਦੇ ਜੀ?
ਭਾਜੀ ਇਸ ਤਰ੍ਹਾਂ ਫਿਰ ਕੀ ਕਰਨਾ ਫਿਰ, ਸਰਕਾਰ ਦੇ ਤੁਹਾਨੂੰ ਪਤਾ ਸੋਚੇ ਕੋ ਸਾਡੇ ਬਾਰੇ, ਅਸੀਂ ਪਰ ਕੀ ਕਰ ਸਕਦੇ ਇਹਦੇ ਵਿੱਚ, ਅਸੀਂ ਗਰੀਬ ਬੰਦੇ ਹਾਂ। ਇਸੇ ਇੱਥੋਂ ਹੀ ਘਰ ਤੋਂ ਇਹ ਆਪਣਾ ਚਲਾਉਣਾ ਇਹਦੇ ਤੋਂ ਹੀ, ਈ ਰਿਕਸ਼ੇ ਤੋਂ ਹੀ।
ਹਾਂ, ਤੁਸੀਂ ਦੱਸਿਆ ਕਿ ਤੁਸੀਂ ਈ ਰਿਕਸ਼ੇ ਚਲਾਉਂਦੇ ਰਹੇ, ਈ ਰਿਕਸ਼ੇ ਤੁਹਾਡਾ ਆਪਣਾ ਹੈ ਜਾਂ ਕਿਸ਼ਤਾਂ ਤੇ ਜੀ?
ਜੋ ਕਿਸ਼ਤਾਂ ਦੇ ਭਾਜੀ।
ਤੇ
6500 ਰੁਪਈਆ ਕਿਸ਼ਤ ਜਾਂਦੀ ਮਹੀਨੇ ਦੀ ਅਤੇ ਬਾਕੀ ਇਹ ਵੀ ਚਲੋ ਕਰਦੇ ਪਏ ਆ ਗੁਜ਼ਾਰਾ, ਕੋਈ ਗੱਲ ਨਹੀਂ, ਕੀ ਕਰਨਾ ਫਿਰ।
ਇਹ ਸੀ ਮਿਹਨਤੀ ਲੋਕ ਜਿਨ੍ਹਾਂ ਨੇ ਦੱਸਿਆ ਕਿ ਸਾਡੀ ਥੋੜੀ ਬਹੁਤੀ ਦਿਹਾੜੀ ਪੈ ਜਾਂਦੀ ਹੈ, ਆਪਣਾ ਆਪਣਾ ਘਰ ਪਰਿਵਾਰ ਚਲਾ ਲੈਂਦੇ ਆ। ਤੇ ਵੀਰੇ, ਆਪਾਂ ਗੱਲ ਤੁਹਾਡੇ ਨਾਲ ਇੱਕ ਹੋਰ ਕਰਦੇ ਆ। ਇੱਕ china door, china door ਤੁਸੀਂ ਸੁਣਿਆ ਨਾ, china door ਦਾ ਨਾਂ, ਜਿਹਨੂੰ ਅਸੀਂ ਗੱਟੂ ਵੀ ਕਹਿ ਦਿੰਦੇ ਆ, ਉਹਦੇ ਬਾਰੇ ਤੁਹਾਡਾ ਕੀ ਕਹਿਣਾ? ਪਰ ਪ੍ਰਸ਼ਾਸਨ ਤੇ ਪੱਬਾਂ ਭਾਰ ਹੋਇਆ ਵਾ, ਪਰ ਕਿਤੇ ਨਾ ਕਿਤੇ ਸਾਡੇ ਆਪਣੇ ਲੋਕ ਹੀ ਨਹੀਂ ਹਟਦੇ, ਉਹਨਾਂ ਬਾਰੇ ਕੀ ਕਹੋਗੇ?
ਭਾਜੀ ਬੜੀ ਦਿੱਕਤ ਆਉਂਦੀ ਆ। ਵੇਖੋ ਆਪਾਂ ਜਾਂਦੇ ਹਾਂ ਕਿਸੇ ਵੇਲੇ ਮਤਲਬ ਕਿ ਆਟੋ 'ਤੇ, ਕਿਸੇ ਵੇਲੇ ਆਟੋ ਨਾਲ ਫਸ ਕੇ ਅਤੇ ਕਿਸੇ ਦੇ ਗਲੇ 'ਚ ਵੀ ਫਿਰ ਸਕਦੀ ਆ। ਅਤੇ ਇਹ ਆ ਵੀ ਹੈ ਤਾਂ ਚਲੋ ਵੀ ਲੋਕੀ ਸਾਨੂੰ ਆਪ ਨੂੰ ਵੀ ਸਮਝਣਾ ਚਾਹੀਦਾ ਅਤੇ ਪਰ ਇਹ ਕਿ ਤੁਹਾਨੂੰ ਪਤਾ ਹੀ ਆ ਹੁਣ ਪ੍ਰਸ਼ਾਸਨ ਵੀ ਪੂਰੀ ਕਰਦਾ ਪਿਆ ਵਾ, ਪੱਬਾਂ ਭਾਰ ਹੀ ਆ। ਪਰ ਇਹ ਕਿ ਹੁਣ ਲੋਕੀ ਵੀ ਨਾਲ ਸਮਝਣ, ਸਾਡੇ ਲੋਕ ਹੀ ਸਮਝਣ ਫੇਰ ਹੀ ਆ। ਹੁਣ ਡੋਰ ਉਸ ਤਰ੍ਹਾਂ ਦੇ ਤੁਹਾਨੂੰ ਪਤਾ ਗੱਟੂ ਜਿਹੜਾ 300-400 ਦਾ, ਬਲੈਕ ਵਿੱਚ 500 ਦਾ ਵੀ ਲੋਕੀ ਲਈ ਜਾਣ ਡੇ ਅਤੇ ਲੋਕਾਂ ਨੂੰ ਸਮਝ ਚਾਹੀਦੀ ਹੈ। ਸਰਕਾਰ ਤਾਂ ਹੁਣ ਕਰੋ ਕਰਨ ਦੀ ਮਦਦ ਪੂਰੀ ਵੀ ਛੱਡੋ ਛੱਡੋ ਛੱਡੋ, ਬੰਦ ਕਰੋ। ਅਤੇ ਪਰ ਇਹ ਵੀ ਹੁਣ ਵੇਖੋ ਕੀ ਬਣਦਾ।
ਇਹ china door ਨਾਲ ਜਾਨਵਰ ਫਸੇ ਵੇਖੇ ਆ, ਕੱਢੇ ਆ।
china door ਨਾਲ ਬੜੀ ਦਿੱਕਤ ਆਉਣ ਡਈ ਆ, ਲੋਕੀ ਕਈ ਮਰੇ ਵੀ ਆ ਵਿਚਾਰੇ। ਅਤੇ ਇਹ ਆ ਵੀ ਸਾਨੂੰ ਵੀ ਜਦੋਂ ਕਿਸੇ ਵੇਲੇ ਫਸ ਜਾਂਦੀ ਆ, ਕਿਸੇ ਵੇਲੇ ਜਾਮ ਲੱਗ ਜਾਂਦਾ ਵਾ, ਬਹੁਤ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਵਾ।
ਬਿਲਕੁਲ ਵੀਰ ਹੁਣਾਂ ਦੀ ਗੱਲ ਸਹੀ ਆ, ਉਹਨਾਂ ਨੇ ਬਿਲਕੁਲ ਸਹੀ ਗੱਲ ਕੀਤੀ ਆ ਕਿ ਜਿਹੜੀ china door ਆ ਬੰਦ ਹੋਣੀ ਚਾਹੀਦੀ ਆ। ਪ੍ਰਸ਼ਾਸਨ ਤੇ ਪੱਬਾਂ ਭਾਰ ਆ, ਪਰ ਸਾਡੇ ਆਪਣੇ ਲੋਕਾਂ ਨੂੰ ਵੀ ਸਮਝਣਾ ਚਾਹੀਦਾ ਆ, ਆਪਣੇ ਬੱਚਿਆਂ ਨੂੰ ਸਮਝਾਉਣਾ ਚਾਹੀਦਾ ਵਾ ਕਿ ਜਿਹੜੀ china door ਆ, china door ਆ, ਉਹਨੂੰ ਖਤਮ ਕਰਨਾ ਚਾਹੀਦਾ। ਤੁਸੀਂ ਵੇਖਿਆ ਹੋਊਗਾ ਕਿਸੇ ਵੇਲੇ ਜਿਹੜੇ ਕਿ ਰੁੱਖ ਦੇ ਉੱਤੇ ਲੱਗੇ ਹੁੰਦੇ ਆ, ਰੁੱਖ ਦੇ ਉੱਤੇ ਪੰਛੀ ਵੀ ਅਟਕੇ ਹੁੰਦੇ ਆ ਅਤੇ ਉਹਨਾਂ ਨੂੰ ਸਾਡੇ ਵਰਗੇ ਜੋ ਤਰਸ ਕਰਦੇ ਨੇ, ਜਿਹੜਾ ਪੰਛੀਆਂ ਨੂੰ ਪਿਆਰ ਕਰਦੇ ਨੇ ਜਾਂ ਇਨਸਾਨੀਅਤ ਨੂੰ ਜਿਉਂਦਾ ਰੱਖਦੇ ਨੇ, ਉਹ ਉਹਨਾਂ ਨੂੰ ਉਤਾਰਨ ਦੀ ਕੋਸ਼ਿਸ਼ ਕਰਦੇ ਪਏ ਨੇ। ਇੱਥੇ ਸਾਡੇ ਨਾਲ ਦੋ ਵੀਰ ਹੋਰ ਵੀ ਉੱਥੇ ਖੜੇ ਨੇ, ਗੱਲਬਾਤ ਉਹਨਾਂ ਨਾਲ ਕਰਕੇ ਵੇਖਦੇ ਆ ਵੀ ਉਹਨਾਂ ਦਾ ਕੀ ਕਹਿਣਾ ਵਾ ਇਸ ਠੰਡ ਬਾਰੇ ਅਤੇ china door ਬਾਰੇ। ਗੱਲਬਾਤ ਕਰਦੇ ਆ ਉਹਨਾਂ ਭਰਾਵਾਂ ਦੇ ਨਾਲ, ਉਹ ਖਲੋਤੇ ਨੇ, ਇਹਨਾਂ ਨਾਲ ਗੱਲਬਾਤ ਕਰਕੇ ਵੇਖਦੇ ਆ ਵੀ ਇਹਨਾਂ ਦਾ ਕੀ ਕਹਿਣਾ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਵੀਰੇ ਇੱਥੋਂ ਦੇ ਰਹਿਣ ਵਾਲੇ?
ਹਾਂਜੀ, ਇੱਥੇ ਲੋਕਲ ਹੀ ਆ।
ਵੀਰੇ, ਠੰਡ ਨੇ ਤੇ ਮਾਹੌਲ ਖਰਾਬ ਕੀਤਾ ਹੀ ਹੋਇਆ, ਕਿਉਂਕਿ ਇਹ ਕੁਦਰਤ ਦੀ ਖੇਡ ਆ, ਆਪਾਂ ਠੰਡ ਤੇ ਕੋਈ ਜ਼ੋਰ ਨਹੀਂ, ਪਰ ਅਸੀਂ ਤੁਹਾਡੇ ਨਾਲ ਜਿਹੜੀ ਗੱਲ ਕਰਨ ਜਾਣੇ, china door ਆ ਜਿਹੜੀ, china door ਨੇ ਪੂਰੇ ਸਾਡੇ ਪੰਜਾਬ 'ਚ ਕਹਿ ਲਓ ਜਾਂ ਪੂਰੇ ਦੇਸ਼ ਵਿੱਚ ਕਹਿ ਲਓ ਕਿ ਇਹੋ ਜਿਹਾ ਆਤੰਕ ਮਚਾਇਆ ਵਾ ਕਿ ਇਹ ਬੰਦੇ ਨੂੰ ਬੱਜੋ ਰੱਦ ਕਰ ਦਿੰਦੀ ਆ ਤੇ ਜਾਂ ਤੇ ਬਿਲਕੁਲ ਖਤਮ ਕਰਦੀ ਆ।
ਹਾਂਜੀ,
ਇਹਦੇ ਨਾਲ ਜਿਹੜੇ ਇਹਦੀ ਲਪੇਟ ਵਿੱਚ ਆਉਂਦੇ ਜਿਹੜੇ ਪੰਛੀ ਆ, ਜਿਨ੍ਹਾਂ ਨੂੰ ਜਿਹੜੇ ਕਿ ਪੰਛੀ ਆ, ਜੀਵ ਆ ਜਿਹੜੇ, ਉਹਨਾਂ ਦੇ ਵਿੱਚ ਵੀ ਇਨਸਾਨੀਅਤ ਵਸਦੀ ਆ, ਉਹ ਵੀ ਕਿਸੇ ਵੇਲੇ ਤੁਸੀਂ ਵੇਖਦੇ ਕਿ ਦਰਖਤ ਦੇ ਉੱਤੇ ਲਟਕਦੇ ਹੁੰਦੇ ਆ। ਕੀ ਕਹਿਣਾ ਚਾਹੋਗੇ?
ਅਸੀਂ ਤੇ ਇਸ ਬਾਰੇ ਜਿਹੜਾ ਤੁਸੀਂ ਬਹੁਤ ਵਧੀਆ ਸਵਾਲ ਜਿਹੜਾ ਪੁੱਛਿਆ ਵਾ ਵੀ ਅੱਜ ਕੱਲ੍ਹ ਜਿਹੜਾ ਮਾਹੌਲ ਚੱਲਿਆ ਵਾ, ਜਿੱਦਾਂ ਲੋਹੜੀ ਦਾ ਤਿਉਹਾਰ ਆ ਰਿਹਾ ਤੇ ਸਰਕਾਰਾਂ ਵੱਲੋਂ ਵੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਵਾ ਇਸ ਜਿਹੜੀ ਖਤਰਨਾਕ ਡੋਰ ਦੇ ਖਿਲਾਫ ਜਿਹੜੀ ਆ ਮੁਹਿੰਮ ਚਲਾਈ ਆ। ਸਰਕਾਰ ਨੇ ਬਹੁਤ ਵੱਡਾ ਫੈਸਲਾ ਲਿਆ ਵੀ ਜਿਹੜਾ ਇਸ ਡੋਰ ਦਾ ਇਸਤੇਮਾਲ ਕਰੂਗਾ ਉਹਨੂੰ 5 ਸਾਲ ਦੀ ਸਜ਼ਾ ਤੇ ਨਾਲ ਲੱਖ ਰੁਪਏ ਦਾ ਜੁਰਮਾਨਾ। ਲੇਕਿਨ ਸਰਕਾਰਾਂ ਇਕੱਲੀਆਂ ਵੀ ਕੁਛ ਨਹੀਂ ਕਰ ਸਕਦੀਆਂ। ਇਹ ਕੀ ਆ, ਪਬਲਿਕ ਨੂੰ, ਲੋਕਾਂ ਨੂੰ ਅਵੇਅਰ ਹੋਣਾ ਪੈਣਾ ਇਸ ਚੀਜ਼ ਤੋਂ, ਕਿਉਂਕਿ ਪਹਿਲੀਆਂ ਅੱਜ ਤੋਂ 10 12 ਸਾਲਾਂ ਪੁਰਾਣੀਆਂ ਜਿਹੜੀ ਲੋਹੜੀ ਤਿਉਹਾਰ ਸੀ ਨਾ, ਉਦੋਂ ਹਰ ਇੱਕ ਲੋਹੜੀ ਨੂੰ ਲੋਹੜੀ ਦਾ ਚਾਅ ਹੁੰਦਾ ਸੀ ਲੋਕਾਂ ਨੂੰ। ਪਹਿਲਾਂ ਹੀ ਲੋਕਾਂ ਨੇ ਜਾ ਕੇ ਧਾਗੇ ਦੀ ਡੋਰ ਲਵਾਉਣੀ ਤੇ ਵਧੀਆ ਗੁੱਡੀ ਉਡਾਉਣੀ ਤੇ ਕੋਈ ਮੁਸ਼ਕਲ ਨਹੀਂ ਆਉਣੀ। ਮੈਨੂੰ ਅੱਜ ਕੱਲ੍ਹ ਕੀ ਦੇਖਦੇ ਹਾਂ ਆਪਾਂ, ਇੰਨੇ ਐਕਸੀਡੈਂਟ ਦੇਖਦੇ ਹਾਂ ਆਪਾਂ, ਫਲਾਈਓਵਰ ਦੇ ਉੱਤੋਂ ਦੀ ਚੱਲ ਜਾਈਏ। ਮੈਂ 2-3 ਦਿਨ ਪਹਿਲਾਂ ਗਿਆ ਸੀ, ਦੋ ਲੜਕੇ ਜਾ ਰਹੇ ਐਕਟਿਵਾ ਦੇ, ਉਹਨਾਂ ਦੇ ਅਚਾਨਕ ਵਿਚਾਰਿਆਂ ਦੇ ਡੋਰ ਪਈ, ਉਹ ਥੱਲੇ ਡਿੱਗ ਗਏ। ਉਹਨਾਂ ਦਾ ਚਲੋ ਡੋਰ ਫਿਰਨ ਦਾ ਤੇ ਬਚਾਅ ਹੋ ਗਿਆ, ਲੇਕਿਨ ਡਿੱਗ ਕੇ ਉਹਨਾਂ ਦੇ ਸੱਟ ਰਗੜਾਂ ਰੁਗੜਾਂ ਲੱਗ ਗਈਆਂ। ਇੱਕ ਦੋ ਹੋਰ ਆਪਾਂ ਅੱਜ ਨੈੱਟ 'ਤੇ ਦੇਖ ਰਹੇ ਸੀ, ਉਹ ਵਿਚਾਰੇ ਦਾ ਮੁੰਡੇ ਦਾ ਗਲਾ ਕੱਟਿਆ ਗਿਆ, ਉਹਦੇ 10-12 ਟਾਂਕੇ ਲੱਗੇ। ਇਸ ਕਰਕੇ ਅਸੀਂ ਲੋਕਾਂ ਨੂੰ ਤੇ ਜਨਤਾ ਨੂੰ ਇਹੋ ਕਹਿਣਾ ਚਾਹੁੰਦੇ ਹਾਂ ਵੀ ਆਪਣੇ ਬੱਚਿਆਂ ਨੂੰ ਵੀ ਇਸ ਡੋਰ ਤੋਂ ਦੂਰ ਰੱਖੋ ਤੇ ਆਪਣੇ ਜਿਹੜੇ ਲਾਗੇ ਰਿਸ਼ਤੇਦਾਰਾਂ ਨੂੰ ਇਸ ਬਾਰੇ ਕਹੋ ਵੀ ਇਹ ਜਿਹੜੀ ਡੋਰ ਬਹੁਤ ਖਤਰਨਾਕ ਆ, ਇਹਦੇ ਨਾਲ ਗੁੱਡੀ ਜਿਹੜੀ ਨਾ ਉਡਾਈ ਜਾਏ, ਨਾ ਖਰੀਦੀ ਜਾਵੇ। ਇਹ ਸਾਰੇ ਲੋਕਾਂ ਨੂੰ ਜਿਹੜਾ ਇਸ ਬਾਰੇ ਜਿਹੜੀ ਆ ਸਰਕਾਰ ਦਾ ਸਾਥ ਦੇਣਾ ਚਾਹੀਦਾ।
ਇੱਕੋ ਗੱਲ ਹੈ, ਵੀਰ ਹੋਣਾਂ ਨੇ ਬੜੀ ਵਧੀਆ ਗੱਲ ਕੀਤੀ ਹੈ ਕਿ ਲੋਕਾਂ ਨੂੰ ਸਰਕਾਰ ਦਾ ਸਾਥ ਦੇਣਾ ਚਾਹੀਦਾ ਹੈ ਤੇ ਮਾਪਿਆਂ ਨੂੰ ਆਪਣੇ ਬੱਚਿਆਂ ਨੂੰ ਸਮਝਾਉਣਾ ਚਾਹੀਦਾ ਕਿ china door ਜਿਹੜੀ ਆ ਬੜੀ ਖਤਰਨਾਕ ਡੋਰ ਆ, ਇਸ ਕਰਕੇ ਇਹਦੀ ਵਰਤੋਂ ਨਹੀਂ ਕਰਨੀ ਚਾਹੀਦੀ। mintu kalsi ਦੇ ਨਾਲ ਪ੍ਰਭਜੋਤ ਸਿੰਘ, SDP TV.